ਨੀ ਤੇਰੀ ਤਬੀਅਤ ਨੂੰ ਮੈਂ ਕੀ ਆਖਾਂ, ਤੇਰੀ ਤਬੀਅਤ ਤਾਂ ਰੋਜ਼ ਹੀ ਖਰਾਬ ਰਹਿੰਦੀ ਆ। ਕਦੀ ਤੇਰਾ ਸਿਰ ਦਰਦ, ਕਦੀ ਤੇਰੀਆਂ ਲੱਤਾਂ ਦਰਦ ਤੇ ਕਦੀ ਪੇਟ ਦਰਦ। ਕਦੀ ਤੂੰ ਕਿਹਾ ਮੈਂ ਠੀਕ ਆ? ਸਾਰਾ ਦਿਨ ਤੇਰੇ ਕੋਲ ਇਹੋ ਕੁਛ ਹੀ ਹੁੰਦਾ ਵਾ। ਕੰਮ ਕਰਨ ਦੀ ਮਾਰੀ ਆਣ ਕੇ ਬਹਾਨੇ ਬਣਾ ਕੇ ਪੈ ਜਾਨੀ ਆ।
ਮੰਮੀ ਜੀ, ਮੈਂ ਦਵਾਈ ਖਾਧੀ ਤੇ ਮੈਂ ਤਾਂ ਕਰਕੇ ਲੰਮੇ ਪਈ, ਮੈਂ ਕਿਹਾ 2 ਮਿੰਟ ਰੈਸਟ ਕਰ ਲਾਂ।
ਮੇਰੀ ਸੁਣ ਲੈ ਗੱਲ, ਬਹਾਨਾ ਬੁਨਾ ਤੇਰਾ ਕੋਈ ਨਹੀਂ ਚੱਲਣਾ ਤੇ ਨਾ ਮੈਂ ਕੋਈ ਕੰਮ ਕਰਨਾ ਈ। ਉੱਠ ਕੇ ਤੇ ਬੰਦਿਆਂ ਵਾਂਗੂ ਕੰਮ ਕਰ ਲੈ ਆਪਣਾ ਸਾਰਾ ਜਾ ਕੇ। ਕਿੱਡਾ ਪਖੰਡ ਬਣਾਇਆ ਤੂੰ ਸਾਰਾ ਦਿਨ।
ਚਲੋ ਕੰਮ ਕਰ।
ਓਏ ਫੈਪੀ, ਤੂੰ ਕਿਹਨੂੰ ਉਡੀਕਣ ਡਿਆ ਵਾ? ਤੈਨੂੰ ਰੋਟੀ ਰਾਟੀ ਨਹੀਂ ਮਿਲਣੀ। ਉਹ ਮਹਾਰਾਣੀ ਨਾ ਅਰਮਾਨ ਨਾਲ ਅੰਦਰ ਸੁੱਤੀ ਆ, ਕਹਿੰਦੀ ਮੇਰੇ ਪੀੜ ਹੋਣ ਡਈ ਆ ਤੇ ਮੈਂ ਰੋੜ ਗੋਲੀ ਖਾਧੀ ਆ, ਫਰਕ ਪਊਗਾ ਤੇ ਫੇਰ ਉੱਠੂੰਗੀ।
ਚੱਲ ਤੁਸੀਂ ਪਕਾ ਦਿਓ ਦੋ ਫੁਲਕੇ, ਮੈਂ ਤੇ ਡਿਊਟੀ ਤੇ ਜਾਵਾਂ।
ਮੈਂ ਪਕਾ ਕੇ ਦੇਵਾਂ ਤੈਨੂੰ ਰੋਟੀ? ਕਿੱਡੀ ਛੇਤੀ ਕਹਿੰਦਾ ਤੁਸੀਂ ਪਕਾ ਦਿਓ ਰੋਟੀ। ਮੈਂ ਨਹੀਂ ਪਕਾ ਕੇ ਦੇਣੀ, ਜਾ ਕੇ ਤੈਨੂੰ ਉਠਾ ਮਹਾਰਾਣੀ ਨੂੰ। ਪਹਿਲਾਂ ਉਹਨੂੰ ਸਿਰ ਤੇ ਚੜਾਇਆ ਪੁੱਛ ਪੁੱਛ ਕਰਕੇ, ਹੁਣ ਤੁਸੀਂ ਰੋਟੀਆਂ ਪਕਾ ਕੇ ਦਿਓ। ਬਥੇਰਾ ਚਿਰ ਪਕਾ ਕੇ ਦਿੱਤੀਆਂ ਤੁਹਾਨੂੰ, ਜਾ ਕੇ ਉਹਨਾਂ ਦੀਆਂ ਪੱਕੀਆਂ ਖਾਓ।
ਕੀ ਕਰਾਂ ਮੈਂ ਇਸ ਜਨਾਨੀ ਦਾ ਯਾਰ, ਜਾ ਕੇ ਪੁੱਛਦਾ ਇਹਨੂੰ ਕੀ ਇਹਦਾ ਡਰਾਮਾ। ਮਨਪ੍ਰੀਤ, ਕੀ ਤੇਰੇ ਰੋਜ਼ ਦਿਹਾੜੀ ਦੇ ਨਖਰੇ ਜੇ ਆ? ਕੱਲ ਤੈਨੂੰ ਹਜੇ ਦਵਾਈ ਲਿਆ ਕੇ ਦਿੱਤੀ ਮੈਂ, ਤੇ ਅੱਜ ਫੇਰ ਤੇਰਾ ਉਹੀ ਡਰਾਮਾ ਸ਼ੁਰੂ ਹੋ ਗਿਆ ਕਿ ਮੈਂ ਬਿਮਾਰ ਆ।
ਮੇਰੀ ਨਾ ਸੱਚੀ ਬੜੀ ਦਰਦ ਹੋਣ ਡਈ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ। ਚੱਲ ਤੁਸੀਂ ਬਹੋ, ਮੈਂ ਤੁਹਾਨੂੰ ਰੋਟੀ ਬਣਾ ਦਿੰਨੀ ਆ।
ਹੁਣ ਨਹੀਂ ਮੇਰੇ ਕੋਲ ਹੈਗਾ ਰੋਟੀ ਖਾਣ ਦਾ ਟਾਈਮ ਟੂਮ, ਕੋਈ ਨਹੀਂ ਮੈਂ ਬਾਹਰੋਂ ਖਾ ਲੂੰਗਾ ਜਾ ਕੇ, ਕਰ ਤੂੰ ਰੈਸਟ ਜਾ ਕੇ।
ਬਣਾ ਦਿੰਨੀ, 2 ਮਿੰਟ ਲੱਗਣੇ ਰੋਟੀ ਨੂੰ।
ਕੋਈ ਨਹੀਂ।
ਹਾਏ ਹਾਏ, ਭਾਜੀ ਇੰਨਾ ਕਿਉਂ ਬੋਲਣ ਡਿਆ ਦੀਦੀ ਨੂੰ? ਕੀ ਗੱਲ ਹੋ ਗਈ ਹੈ ਦੀਦੀ?
ਰਾਜ।
ਕਿੰਨਾ ਭਾਜੀ ਬੋਲ ਕੇ ਗਏ ਆ ਤੁਹਾਨੂੰ, ਕੀ ਤੁਸੀਂ ਤਰਲੇ ਕੱਢਣ ਡਏ ਜੇ? ਤੁਸੀਂ ਉਹਨਾਂ ਨੂੰ ਸਿੱਧਾ ਕਹਿ ਦਿਓ ਮੈਂ ਬਿਮਾਰ ਆ, ਮੇਰੇ ਤੋਂ ਨਹੀਂ ਰੋਟੀ ਬਣੀ। ਤੁਸੀਂ ਅੱਗੋਂ ਕੋਈ ਜਵਾਬ ਹੀ ਨਹੀਂ ਦਿੱਤਾ। ਕਿਉਂ ਚੁੱਪ ਰਹਿੰਦੇ ਜੇ ਤੁਸੀਂ?
ਰਾਜ, ਨਾ ਮੈਂ ਗੜੀ ਕਦੀ ਮੰਮੀ ਦੇ ਬੋਲੀ ਆ ਤੇ ਨਾ ਹੀ ਮੈਂ ਗਾੜੀ ਕਦੀ ਇਹਨਾਂ ਦੇ ਬੋਲੀ ਆ। ਮੇਰੇ ਕੋਲ ਹਿੰਮਤ ਨਹੀਂ ਨਾ ਪੈਂਦੀ ਬੋਲਣ ਦੀ, ਤਾਂ ਕਰਕੇ ਮੈਂ ਚੁੱਪ ਹੀ ਰਹਿਨੀ ਆ।
ਦੀਦੀ, ਇਹੋ ਗੱਲ ਤੇ ਮੈਨੂੰ ਸਮਝ ਨਹੀਂ ਲੱਗਦੀ, ਤੁਸੀਂ ਕਿਉਂ ਇੰਨਾ ਅਤਿਆਚਾਰ ਸਹਿੰਦੇ ਜੇ? ਤੁਹਾਨੂੰ ਬੋਲਣਾ ਚਾਹੀਦਾ ਵਾ ਨਾ, ਐਦਾਂ ਤੇ ਇਹਨਾਂ ਦੀ ਹਿੰਮਤ ਦਿਨੋਂ ਦਿਨ ਵੱਧਦੀ ਜਾਂਦੀ ਆ।
ਤੂੰ ਪੜ੍ਹੀ ਲਿਖੀ ਆ ਨਾ, ਤੂੰ ਆਪਣੇ ਪੈਰਾਂ ਤੇ ਸਟੈਂਡ ਆ, ਤੇ ਮੇਰੇ ਕੋਲ ਤੇ ਕੋਈ ਹੁਨਰ ਵੀ ਨਹੀਂ ਹੈਗਾ, ਤੇ ਮੈਂ ਤੇ ਘਰ ਦਾ ਕੰਮ ਹੀ ਕਰਨਾ ਵਾ, ਇਹੋ ਕੁਛ ਹੀ ਕਰਨਾ ਵਾ। ਨਾਲੇ ਨਾ ਮੇਰੇ ਤੇ ਪੇਕੇ ਵੀ ਮਾੜੇ ਆ, ਜਿਨ੍ਹਾਂ ਨੇ ਮੇਰੀ ਸਪੋਰਟ ਕਰਨੀ ਆ ਉਹ ਵੀ ਨਹੀਂ ਕਰਨ ਜੋਗੇ ਹੈਗੇ।
ਦੀਦੀ, ਇਹ ਕਿੱਦਾਂ ਦੀ ਗੱਲ ਕਰਨ ਡਏ ਜੇ? ਕੀ ਨਹੀਂ ਹੁਨਰ ਹੈਗਾ ਤੁਹਾਡੇ ਤੋਂ? ਘਰ ਦਾ ਕੰਮ ਕੋਈ ਨੌਕਰੀ ਨਾਲੋਂ ਘੱਟ ਨਹੀਂ ਹੈਗਾ। ਤੇ ਨਾਲੇ ਪੇਕਿਆਂ ਦੀ ਗੱਲ ਕਰਨ ਡਏ ਜੇ, ਆਪਣੇ ਆਪ ਨੂੰ ਕਿਉਂ ਕੱਲਾ ਸਮਝਣ ਡਏ ਜੇ ਤੁਸੀਂ? ਮੈਂ ਜੋ ਤੁਹਾਡੀ ਛੋਟੀ ਭੈਣ ਤੁਹਾਡੇ ਨਾਲ ਖੜੀ ਆ, ਜੇ ਤੁਸੀਂ ਮੇਰਾ ਸਾਥ ਦਿਓ ਨਾ, ਮੈਂ ਤੇ ਤੁਹਾਨੂੰ ਤੁਹਾਡਾ ਬਣਦਾ ਹੱਕ ਦਵਾ ਸਕਦੀ ਆ।
ਤੂੰ ਮੈਨੂੰ ਕੀ ਆ ਮੇਰਾ ਹੱਕ ਦਿਵਾਉਣਾ ਵਾ? ਇਹ ਤੇ ਮੈਨੂੰ ਸਾਲ ਸਾਲ ਦੋ ਦੋ ਸਾਲ ਕੰਮ ਦਾ ਕਰਕੇ ਪੇਕੇ ਵੀ ਨਹੀਂ ਜਾਣ ਦਿੰਦੇ।
ਹੈਂ ਦੀਦੀ?
ਹਾਂ।